ਉਹ ਨਹੀਂ ਮੈਂ ਪਹਿਲਾਂ ਆਪਣਾ ਨਾਮ ਦੱਸੋ ਜੀ ਜੂਸਾਬ ਜਨਾਬ ਪਿੰਡ ਕਿਹੜਾ ਜੇ ਤੇਰੀ ਅੰਮਾ ਬਾਪ ਆ ਕੀ ਵਾਕਿਆ ਹੋਇਆ ਅੱਜ ਵਾਕਿਆ ਡੰਗਰ ਚੁਗਣ ਆਏ ਨਾ ਦੇ ਕੰਨਾਂ ਵਿੱਚ ਬੀ ਡੂਟੀ ਥੱਲੇ ਆ ਗਏ ਨਾ ਤੇ ਸਦਾਈ ਡੰਗਰ ਮਰ ਗਏ ਨਾ ਤੇ ਬਾਕੀ ਦੇ ਕੋਈ 10-12 ਬਾਕੀ ਲੱਭਣ ਡੇ ਆ ਅਬ ਕਰਨ ਸਾਹਿਬ ਨੇ ਪੂਰੀ ਮੱਕੇ ਲੱਗਾ ਕਰਨ ਭਰੀ ਗਈ ਦੀ ਕਿੰਨੇ ਕਵਿਤੇ ਵਾਕਿਆ ਹੈ ਇਹ 10-11 ਵਜੇ ਦਾ ਵਾਕਿਆ ਹੈ ਠੀਕ ਹੈ ਤੇ ਕਿਨੇ ਕਿਨੇ ਡੰਗਰ ਕਿੰਨੇ ਕਿਨੇ ਮਰੇ ਨੇ 8 ਡੰਗਰ ਜੂਸਾਬ ਦੇ 10 ਡੰਗਰ ਬशीर ਦੇ ਯੂਸਫ ਕਹਿੰਦੇ ਹਾਂਜੀ ਜੁਵਾ ਹੈ ਹਾਂਜੀ ਹੋਰ 10 ਡੰਗਰ ਬशीर ਦੇ ਹਾਂਜੀ ਪੰਜ ਡੰਗਰ ਰਵੀ ਦੇ ਆ ਉਹਦਾ ਜਮੰਡਾ ਇਹਦਾ ਯੂਸਫ ਦਾ ਯੂਸਫ ਦਾ ਮੰਡਾ ਰਵੀ ਇੱਕ ਯੂਆਈ ਹੈ ਇੱਕ ਜੁਆਈ ਦਾ ਬਾਗਾ ਚਾਰ ਦੀਆਂ ਐ ਆਏ 10 ਡੰਗਰ ਸਦਾਈ ਡੰਗਰ ਮਾਰਗੇ ਸਦਾਈ ਡੰਗਰ ਮਾਰਗੇ ਨਾਲ ਪਤਾ ਹੋਈ ਨਹੀਂ ਜੀ ਅਸੀਂ ਕੋਲ ਵੀ ਨਹੀਂ ਗਈਆਂ ਨਹੀਂ ਚਲੋ ਸਦਾਈ ਮਾਰਗੇ ਨੇ ਯਾਰ ਇਹ ਤੇ ਮੌਕੇ ਦੇ ਹੋ ਗਏ ਚੁੱਕੀ ਪਤਾ ਹੋਰ ਵੀ ਹੋ ਸਕਦੀ ਹੈ ਨਾ ਬਾਕੀ ਡੰਗਰ ਲੱਭਗੇ ਨਹੀਂ ਹਾਂ ਬਾਕੀ ਲੱਭਗੇ ਬਾਕੀ ਲੱਭਗੇ ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕਿ ਮੰਗ ਦੇ ਕਰਦੇ ਆ ਬਈ ਗਵਰਨਮੈਂਟ ਨੇ ਵੀਰੇ ਆਸਾਂ ਨਹੀਂ ਜਾਈ ਦੀ ਗਰੀਬਾਂ ਨੂੰ ਅਸੀਂ ਸਾਡੇ ਕੋਲ ਖਾਣ ਵਾਸਤੇ ਕੁਝ ਨਹੀਂ ਆ ਖਾਣ ਨੂੰ ਸਾਡੇ ਕੋਲ ਇਹ ਦੇ ਦੇ ਨਹੀਂ ਆ ਮਿਲ ਜੈਗੀ ਹੋ ਮਰ ਗਈਆਂ ਰੋਟੀ ਹੱਟੇ ਤੋਂ ਮੇਰੇ ਕਬਰੇ ਤੋਂ ਰਹਿ ਗਏ ਆ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਬਰਛਾ ਦੇ ਹੋ ਕੋਈ ਸਾਡੀ ਮਦਦ ਕਰੇ ਠੀਕ ਹੈ ਅੱਜ ਮੇਰੇ ਕੀ ਨਾਮ ਮੇਰਾ ਨਾਮ ਫਾਤਮਾ ਜੀ ਕੀ ਹੋਇਆ ਕੀ ਵਾਕਿਆ ਜੀ ਇਹ ਇਹ ਡੰਗਰਾਂ ਲਾ ਕੇ ਆਉਂਦੇ ਪਈ ਸੀ ਤੇ ਗਰਮੀ ਬਹੁਤ ਹੀ ਸੀ ਤੇ ਡੰਗਰ ਜਾ ਬੜੇ ਜਾ ਕੇ ਪਾਣੀ ਵਿੱਚ ਜਾ ਬੜਿਆ ਤੇ ਘਟੋ ਘਟ ਵੀ ਹੱਡੀਆਂ 20 25 ਦੇ ਲਾਗੇ ਲਾ ਕੇ ਮੱਝਾਂ ਜਣੀਆਂ ਉਹ ਲਾਪਾ ਹੈਗੀਆਂ ਤੇ ਅੱਗੇ ਪਿੱਛੇ ਮੱਝਾਂ ਲਾਪਾ ਤਾਂ ਬਾਕੀ ਇਹ ਲੱਭ ਨਹੀਂ ਠੀਕ ਹੈ ਕੀ ਮਲੇ ਆਪਣੇ ਵਰਗੀਆਂ ਨੇ ਕਿ ਨੌਣ ਦੇ ਵਿੱਚ ਬੜੀਆਂ ਕੀਤਾ ਹੋਇਆ ਨਹੀਂ ਮੱਝਾਂ ਆਹੀ ਬਸਾਈ ਦੇ ਚਾਬ ਵੀ ਪਈ ਹੈ ਨੌਣ ਵਾਸਤੇ ਵਿੱਚ ਬੜੀਆਂ ਹੀ ਹੈ ਜੰਨੀ ਬਹੁਤ ਜ਼ਿਆਦਾ ਹੈ ਤੇ ਵਿੱਚ ਹਰ ਬੂਟੀ ਦੇ ਵਿੱਚ ਜਾ ਬੜੀਆਂ ਦੇ ਵਿੱਚ ਬੂਟੀ ਆ ਗਈ